ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਪਿੰਡਾਂ 'ਚ ਵੀ ਜਿੰਨੀ ਕੁ ਇਹਨਾਂ ਦੀ ਹੈਗੀ ਹੈ, ਉਹ ਸਾਰੇ ਇੱਧਰ ਹੀ ਆ ਜਾਣਗੇ। ਦੇਖਿਆ ਸੀ ਮੈਂ ਦੋਨੇ ਜਗ੍ਹਾ, ਉਹ ਤਾਂ ਸੇਫ ਹੀ ਹੈ, ਉਹ 'ਚ ਤਾਂ ਕੋਈ ਦਿੱਕਤ ਨਹੀਂ। ਬਣਾਉਂਦੇ ਹੀ ਹੈ।
ਡੀਐਸਪੀ ਸਾਹਿਬ, ਤੁਸੀਂ ਅੱਜ ਪ੍ਰੈਸ ਮੀਟਿੰਗ ਬੁਲਾਈ ਆ ਤਾਂ ਕੀ ਹੈਗਾ ਕੰਸੈਪਟ ਆ?
ਪੰਜਾਬ ਸਰਕਾਰ ਦੇ ਜੋ ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਚੱਲ ਰਹੀ ਹੈ, ਉਸੇ ਤਹਿਤ ਮਾਨਯੋਗ ਸਾਡੇ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਸਾਡੇ ਸਮਾਲਸਰ ਵਿੱਚ ਨਵੇਂ ਤਾਇਨਾਤ ਹੋਏ ਐਸਐਚਓ ਕਮਲਜੀਤ ਸਿੰਘ ਨੇ ਇੱਕ ਨਸ਼ਿਆਂ ਦੇ ਮੁਹਿੰਮ 'ਚ ਵੱਡੀ ਪ੍ਰਾਪਤੀ ਕੀਤੀ ਹੈ, ਜਿਸ ਦੌਰਾਨ ਇਹਨਾਂ ਨੇ 510 ਗ੍ਰਾਮ ਹੈਰੋਇਨ ਇੱਕ ਅਰਸ਼ਦੀਪ ਵਾਸੀ ਪੱਟੀ ਦੇ ਕੋਲੋਂ ਬਰਾਮਦ ਕਰਾਈ ਹੈ। ਉਹਦਾ ਇੱਕ ਮੋਟਰਸਾਈਕਲ ਵੀ ਫੜਿਆ ਗਿਆ ਇਸੇ ਦੌਰਾਨ ਤੇ ਇਹ ਇੱਕ ਵੱਡੀ ਪ੍ਰਾਪਤੀ ਹੈ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ, ਪਿਛਲੇ ਨਸ਼ਿਆਂ ਦੇ ਖਿਲਾਫ ਸਾਡੀ ਜਿਹੜੀ ਮੁਹਿੰਮ ਪਿਛਲੇ 7 ਮਹੀਨੇ ਤੋਂ ਚੱਲ ਰਹੀ ਹੈ, ਉਸ ਦੌਰਾਨ ਅਸੀਂ 129 ਮੁਕੱਦਮੇ ਦਰਜ ਕੀਤੇ ਨੇ। ਉਸ 174 ਬੰਦਿਆਂ ਨੂੰ ਅਸੀਂ ਕਾਬੂ ਕੀਤਾ ਇਸ ਦੌਰਾਨ ਤੇ 3 ਕਿਲੋ ਤੋਂ ਵੱਧ ਹੈਰੋਇਨ, 3 ਕੁਇੰਟਲ ਭੁੱਕੀ ਤੇ 250 ਗ੍ਰਾਮ ਅਫੀਮ, 2800 ਗੋਲੀਆਂ ਅਸੀਂ ਬਰਾਮਦ ਕਰਾ ਚੁੱਕੇ ਹਾਂ। ਇਸ ਦੇ ਨਾਲ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡਾ ਮਕਸਦ ਸਿਰਫ ਨਸ਼ੇ ਵਾਲਿਆਂ ਨੂੰ ਫੜ ਕੇ ਜੇਲ੍ਹ ਭੇਜਣਾ ਹੀ ਨਹੀਂ ਹੈਗਾ। ਸਾਨੂੰ ਲਾਅ ਪ੍ਰੋਵਾਈਡ ਕਰਦਾ ਹੈ ਸੈਕਸ਼ਨ 27 ਏ ਦੇ ਤਹਿਤ, ਜਿਹੜੇ ਪੀਣ ਵਾਲੇ ਹੈਗੇ ਨੇ ਜਾਂ ਜਿਨ੍ਹਾਂ ਤੋਂ ਬਰਾਮਦਗੀ ਕਿਸੇ ਮਾਤਰਾ ਤੋਂ ਘੱਟ ਹੁੰਦੀ ਹੈ, ਤਾਂ ਉਹਨਾਂ ਨੂੰ ਅਸੀਂ ਜੇਲ੍ਹ ਭੇਜਣ ਦੀ ਬਜਾਏ ਉਹਨਾਂ ਨੂੰ ਸੈਂਟਰਾਂ 'ਚ ਦਾਖਲ ਕਰਾਈਦਾ ਹੈ ਤਾਂ ਕਿ ਅਤੇ ਜਿਹੜੇ ਮੁਕੱਦਮੇ ਉਹਨਾਂ ਤੇ ਦਰਜ ਹੋਏ ਹੁੰਦੇ ਨੇ, ਉਹ ਵੀ ਬਾਅਦ 'ਚ ਖਾਰਜ ਕਰ ਦਿੱਤੇ ਜਾਂਦੇ ਨੇ ਜੇ ਉਹ ਆਪਦਾ ਪ੍ਰੋਪਰਲੀ ਇਲਾਜ ਕਰਾਉਂਦੇ ਨੇ।
ਠੀਕ ਹੈ, ਹੋਰ ਕੁਛ ਨਹੀਂ?